ਚੁੱਪ ਨਹੀਂ ਕਰਦੇ। ਲਖਵਿੰਦਰ ਸਿੰਘ ਨਾਮ ਆ ਜੀ ਮੇਰਾ, ਪਿੰਡ ਕਲਿਆਣ, ਜ਼ਿਲ੍ਹਾ ਪਟਿਆਲਾ। ਅਤੇ ਆਪਣੇ ਵਿਦਆਊਟ ਕੈਮੀਕਲ ਚੀਜ਼ਾਂ ਤਿਆਰ ਕਰਦੇ ਹਾਂ, ਜਿਵੇਂ ਕਿ ਮੁਰੱਬੇ ਵਗੈਰਾ ਹੋ ਗਏ ਸਰ, ਸਿਰਕਾ ਹੋ ਗਿਆ, ਸੇਬ ਦੇ ਜੂਸ ਤੋਂ ਤਿਆਰ ਕੀਤਾ ਹੋਇਆ ਸੇਬ ਦਾ ਸਿਰਕਾ, ਜਾਮਣ ਦਾ ਸਿਰਕਾ ਅਤੇ ਗੰਨੇ ਦਾ ਸਿਰਕਾ ਤਿਆਰ ਕਰਦੇ ਹਾਂ ਅਤੇ ਆਮਲੇ ਦਾ ਜੂਸ ਕਰਦੇ ਹਾਂ ਵਿਦਆਊਟ ਕੈਮੀਕਲ ਜੀ। ਹਾਂਜੀ, ਅਤੇ ਪਰਾਂਠਾ ਮਸਾਲਾ, ਲੱਸੀ ਮਸਾਲਾ, ਜਿਵੇਂ ਅਮਰੂਦ ਹੋ ਗਿਆ, ਆਪਣੇ ਕਿਸਾਨ ਦੇ ਖੇਤਾਂ 'ਚ ਅਮਰੂਦ ਆਮ ਹੁੰਦਾ ਜੀ, ਉਹਦੀ ਚਟਨੀ ਵਗੈਰਾ ਬਣਾ ਕੇ ਸੇਲ ਕਰਦੇ ਹਾਂ ਜੀ। ਅਤੇ ਗੁਲਾਕੰਦ ਵਗੈਰਾ ਸਾਰੇ ਵਿਦਆਊਟ ਕੈਮੀਕਲ ਅਚਾਰ ਹੁੰਦੇ ਨੇ ਜੀ। ਅਤੇ ਆਪਣਾ ਔਰਗੈਨਿਕ ਕਣਕ ਦਾ ਦਲੀਆ ਬਣਾਇਆ ਹੋਇਆ ਜੀ ਆਪਣਾ। ਹਾਂਜੀ, ਅਤੇ ਸਾਰੇ ਅਚਾਰ ਨੇ ਵਿਦਆਊਟ ਅਤੇ ਕੈਮੀਕਲ ਤੋਂ ਬਿਨਾਂ ਆਪਣਾ ਆਮਲਾ ਕੈਂਡੀ ਉਹ ਗੁੜ ਦੇ ਵਿੱਚ ਹੀ, ਸ਼ਹਿਦ ਦੇ ਵਿੱਚ, ਦੇਸੀ ਖੰਡ ਦੇ ਵਿੱਚ ਬਣਾਉਂਦੇ ਹਾਂ ਸਰ। ਹਾਂਜੀ, ਸਾਰੇ ਵਿਦਆਊਟ ਕੈਮੀਕਲ ਹੁੰਦੇ ਨੇ ਜੀ ਆਪਣੇ।
ਇਸ ਤਰ੍ਹਾਂ ਇਹ ਸਾਰੇ ਤੁਸੀਂ ਤਿਆਰ ਕਰਦੇ ਹੋ, ਕਿੱਥੋਂ ਟ੍ਰੇਨਿੰਗ ਲਈ ਹੈ, ਕਿਵੇਂ ਸੀ?
ਸਰ, ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਪਟਿਆਲਾ ਤੋਂ ਟ੍ਰੇਨਿੰਗ ਲੈ ਕੇ ਫਿਰ ਸ਼ੁਰੂ ਕੀਤਾ ਸਰ ਅਸੀਂ ਨੇ, ਅਤੇ ਪੀ ਯੂ ਲੁਧਿਆਣੇ ਵਿੱਚੋਂ ਵੀ ਟ੍ਰੇਨਿੰਗ ਲਈ ਆ, ਲੁ ਅਤੇ ਚੰਡੀਗੜ੍ਹ ਤੋਂ ਵੀ ਲਈ ਆ, ਦਿੱਲੀ ਪੂਸਾ ਸੰਸਥਾ ਜਿਹੜੀ ਉਸ ਦੇ ਵਿੱਚੋਂ ਵੀ ਟ੍ਰੇਨਿੰਗ ਲੈ ਕੇ ਫਿਰ ਸ਼ੁਰੂ ਕੀਤਾ ਸਰ ਜੀ।
ਜਿਹੜੇ ਇਹ ਕਰਨ ਦਾ ਤੁਹਾਨੂੰ ਇੱਦਾਂ ਲੱਗਦਾ ਵੀ ਆਮ ਕੀ ਫਾਇਦਾ ਹੈ ਇਸ ਤਰ੍ਹਾਂ ਪ੍ਰੋਡਕਟ ਤਾਂ ਇਹ ਸਾਰੇ ਤਕਰੀਬਨ ਬਾਜ਼ਾਰਾਂ ਚੋਂ ਹੀ ਮਿਲਦੇ ਨੇ।
ਜੀ ਸਰ, ਜ਼ਮੀਨ ਅਸਮਾਨ ਦਾ ਫਰਕ ਆਉਂਦਾ ਕਿ ਇੱਕ ਤਾਂ ਮੇਨ ਗੱਲ ਇਹ ਵਿਦਆਊਟ ਕੈਮੀਕਲ ਹੋ ਗਏ ਜੀ, ਨੈਚੁਰਲ ਆ ਗਏ ਜੀ, ਜਿਵੇਂ ਕਿ ਆਮਲਾ ਕੈਂਡੀ ਆ, ਸਨ ਡਰਾਈ ਧੁੱਪ ਦੇ ਵਿੱਚ ਕੀਤੀ ਹੋਈ ਹੈ ਜੀ ਇਹ।
ਹਾਂਜੀ
ਹਾਂਜੀ ਸਰ।
ਜਾਂ ਜਿਵੇਂ ਆਹ ਪਿੱਟੀਆਂ ਪਈਆਂ ਨੇ, ਇਹਦੇ ਬਾਰੇ ਦੱਸੋ ਜਰਾ, ਕਿਵੇਂ ਨੇ, ਕੀ ਇਹਦਾ ਕਿਵੇਂ?
ਇਹ ਸਰ ਗੁੜ ਵਾਲੇ ਚਨੇ ਨੇ ਮੇਰੇ, ਮਤਲਬ ਕਿ ਸਰਪੰਚ ਹੈ ਜੀ ਆਪਣਾ ਮਾਨਾ ਪਿੰਡ ਤੋਂ ਜੀ, ਉਹਦਾ ਘੁਲਾੜ ਲਾਇਆ ਹੋਇਆ ਜੀ। ਅੱਜ ਉਹ ਆਏ ਨਹੀਂ ਹੈਗੇ ਜੀ, ਉਹਨਾਂ ਸਮਾਨ ਮੈਂ ਲੈ ਕੇ ਆਇਆ ਜੀ।
ਹਾਂਜੀ।
ਇਹ ਗੁੜ ਚਨਾ ਬਣਾਇਆ ਹੋਇਆ ਜੀ ਉਹਨਾਂ ਦਾ, ਅਤੇ ਨਾਰੀਅਲ ਦੇ ਲੱਡੂ ਬਣਾਏ ਹੋਏ ਨੇ ਗੁੜ ਦੇ ਵਿੱਚ, ਤਿਲ ਦੇ ਲੱਡੂ ਬਣਾਏ ਹੋਏ ਨੇ ਜੀ, ਅਤੇ ਅਲਸੀ ਦੀ ਪਿੰਨੀਆਂ ਅਤੇ ਸ਼ੱਕਰ ਵਗੈਰਾ ਵਿਦਆਊਟ ਕੈਮੀਕਲ ਜੀ। ਬਣਾਉਣ ਲੱਗੇ ਕੋਈ ਕੈਮੀਕਲ ਦੀ ਯੂਜ ਉਹ ਨਹੀਂ ਕਰਦੇ, ਸੌ ਪਰਸੈਂਟ ਪਿਓਰ ਹੋਏਗਾ ਸਰ ਜੀ।
ਜੇ ਗੱਲ ਕਰੀਏ ਇਹਦੀ ਰੇਟਾਂ ਬਾਰੇ ਤਾਂ ਕਿੰਨੇ ਕੁ ਕਾਸਟਲੀ ਨੇ?
ਨਹੀਂ ਸਰ, ਬਾਜ਼ਾਰ ਨਾਲੋਂ ਥੋੜ੍ਹਾ ਬਹੁਤ ਹੀ ਜ਼ਿਆਦਾ ਫਰਕ ਆ, ਜ਼ਿਆਦਾ ਨਹੀਂ ਫਰਕ ਨਹੀਂ ਹੈਗਾ, ਪਰ ਜ਼ਮੀਨ ਕੈਮੀਕਲ ਦੇ ਤੌਰ 'ਤੇ ਦੇਖੀ ਤਾਂ ਉਹ ਕੈਮੀਕਲ ਵਾਲੇ ਹੋ ਗਏ, ਵਿਦਆਊਟ ਕੈਮੀਕਲ ਹੋ ਗਏ ਸਰ ਆਪਣੇ। ਹਾਂਜੀ, ਜੇ ਆਪਾਂ ਨੇ ਸਿਹਤ ਲਈ ਦੇਖਣਾ ਹੈ ਤਾਂ ਕੋਈ ਜ਼ਿਆਦਾ ਮਹਿੰਗੇ ਨਹੀਂ ਜੀ। ਹਾਂਜੀ ਸਰ।
ਤੁਸੀਂ ਜਿਹੜੇ ਮੰਡੀਆਂ ਲਾਉਣ ਲੱਗੇ ਹੋ, ਕਿਸ ਤਰ੍ਹਾਂ ਦਾ ਰਿਸਪਾਂਸ ਹੈ ਲੋਕਾਂ ਦਾ?
ਨਹੀਂ ਸਰ, ਰਿਸਪੋਂਸ ਬਹੁਤ ਵਧੀਆ, ਬਹੁਤ ਜ਼ਿਆਦਾ ਪਿਆਰ ਮਿਲਦਾ ਹੈ। ਪਹਿਲਾਂ ਸੰਗਰੂਰ ਵੀ ਲਾਉਂਦੇ ਹਾਂ ਜੀ ਅਸੀਂ, ਅਤੇ ਉਰੇ ਵੀ ਲਗਾ, ਪਟਿਆਲੇ ਸਾਡੀ ਹਰ ਵੀਰਵਾਰ ਸਟਾਲ ਲੱਗਦੇ ਔਰਗੈਨਿਕ, ਬਹੁਤ ਵਧੀਆ ਪਿਆਰ ਮਿਲਦਾ ਸਰ ਸਾਨੂੰ।
ਕੋਈ ਵੀ ਆਪਾਂ ਕੰਮ ਕਰੀਏ ਆਪਣਾ, ਉਹ- ਉਦੋਂ ਸੋਚਦੇ ਹਾਂ ਵੀ ਆਪਾਂ ਨੂੰ ਰੁਜ਼ਗਾਰ ਉਹ 'ਚੋਂ ਕਿਵੇਂ ਮਿਲਦਾ ਹੈ, ਤਾਂ ਕਿਹੋ ਜਿਹਾ ਰੁਜ਼ਗਾਰ ਹੈ?
ਨਹੀਂ ਸਰ, ਰੁਜ਼ਗਾਰ ਬਹੁਤ ਵਧੀਆ ਜੀ। ਮੰਨ ਕੇ ਚੱਲੋ ਮੇਰੇ ਕੋਲ ਤਿੰਨ ਏਕੜ ਜ਼ਮੀਨ ਆ ਸਰ, ਮੈਂ ਮਤਲਬ ਕਿ ਦਸ ਏਕੜ ਦੇ ਬਰਾਬਰ ਜਾ ਰਿਹਾ ਜੀ।
ਜੀ।
ਹਾਂਜੀ, ਕੋਈ ਪ੍ਰੋਸੈਸਿੰਗ ਖੁਦ ਕਰਦੇ ਹਾਂ, ਜਿਵੇਂ ਸਬਜ਼ੀ ਵਗੈਰਾ ਲਾ- ਲਗਾਉਂਦੇ ਸੀ। ਮੈਂ ਦੋ ਹਜ਼ਾਰ ਸਤਾਰਾਂ ਤੋਂ ਔਰਗੈਨਿਕ ਕਰ ਰਿਹਾ ਸਰ। ਜੇ ਮਤਲਬ ਕਿ ਆਮ ਕਿਸਾਨ ਮੰਡੀ ਦੇ ਵਿੱਚ ਮੈਂ ਆਪਣੀ ਸਬਜ਼ੀ ਵਗੈਰਾ ਸਾਰਾ ਕੁਛ ਆਪ ਖੁਦ ਸੇਲ ਕਰਦਾ ਰਿਹਾ ਸਰ। ਹਾਂਜੀ, ਅਤੇ ਬਹੁਤ ਹੀ ਵਧੀਆ ਪਿਆਰ ਮਿਲਦਾ ਜੀ। ਜੇ ਆਪਾਂ ਕੁਆਲਿਟੀ ਵਧੀਆ ਦੇਵਾਂਗੇ ਸਰ, ਐਟੋਮੈਟਿਕ ਗ੍ਰਾਹਕ ਲੈ ਕੇ ਜਾਏਗਾ ਜੀ।
ਕਿਹੜੀਆਂ ਕਿਹੜੀਆਂ ਮੰਡੀਆਂ 'ਚ ਜਾ ਰਹੇ ਹੋ?
ਸਰ ਜੀ, ਮੈਂ ਪਟਿਆਲੇ ਜਾ ਰਿਹਾ, ਉਰੇ ਫਸਟ ਵਾਰੀ ਉਰੇ ਆਇਆ ਜੀ, ਆਪਣਾ ਪਾਤੜਾਂ ਜੀ, ਸੰਗਰੂਰ ਵੀ ਜਾਂਦੇ ਹਾਂ ਜੀ। ਹਾਂਜੀ, ਅਤੇ ਬਾਕੀ ਸਰਸ ਮੇਲੇ ਵਗੈਰਾ ਜਿਹੜੇ ਵੀ ਲੱਗਦੇ ਨੇ ਸਰ, ਉਹ ਸਾਰੇ ਲਗਾਉਂਦੇ ਹਾਂ ਜੀ ਅਸੀਂ।
ਜਿਵੇਂ ਕਿ
ਕਹੋਗੇ ਲੋਕਾਂ ਨੂੰ ਅਪੀਲ ਕੀ ਕਰੋਗੇ?
ਸਰ, ਲੋਕਾਂ ਤੋਂ ਇਹੀ ਕਹਿ ਰਹੇ ਹਾਂ ਜੀ, ਪਿਛ- ਪਿਛਲੀਆਂ ਚੀਜ਼ਾਂ ਪਹਿਲਾਂ, ਮਤਲਬ ਕਿ ਜਿਵੇਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਪੁਰਾਣੀਆਂ ਚੀਜ਼ਾਂ ਸੀਗੀਆਂ, ਉਹਨਾਂ 'ਤੇ ਮੁੜ ਕੇ ਦੁਬਾਰਾ ਆਉਣਾ ਪੈਣਾ ਜੀ ਆਪਾਂ ਨੂੰ। ਡਾਕਟਰਾਂ ਤੋਂ ਬਚੋ, ਬਿਮਾਰੀਆਂ ਤੋਂ ਬਚੋ, ਵਧੀਆ ਚੀਜ਼ਾਂ ਖਾਓ ਵਿਦਆਊਟ ਕੈਮੀਕਲ।